ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਦੇ ਵੱਲੋਂ ਗੇਜਾ ਰਾਮ ਵਾਲਮੀਕੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਗੇਜਾ ਰਾਮ ਵਾਲਮੀਕੀ ਨੇ ਹੁਣ ਹਾਲ ਹੀ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਬਾਰੇ ਕੁਝ ਅਜਿਹਾ ਬੋਲ ਦਿੱਤਾ, ਜਿਸ ਤੋਂ ਬਾਅਦ ਕਿਸਾਨ ਭੜਕ ਸਕਦੇ ਨੇ। ਗੇਜਾ ਰਾਮ ਵਾਲਮੀਕੀ ਨੇ ਕਿਸਾਨਾਂ ਬਾਰੇ ਬੋਲਦੇ ਹੋਇਆ ਕਿ ਅਸੀਂ ਕਿਸਾਨ ਭਜਾਏ ਹੀ ਨੇ, ਅਸੀਂ ਉਹਨਾਂ ਤੋਂ ਨਹੀਂ ਡਰਦੇ। ਉਹਨਾਂ ਨੇ ਕਿਹਾ ਕਿ ਜੋ ਖੰਘਿਆ ਉਹ ਟੰਗਿਆ, ਅਸੀਂ ਕਿਸੇ ਤੋਂ ਨਹੀਂ ਡਰਦੇ। ਉਹਨਾਂ ਕਿਹਾ ਕਿ ਅਸੀਂ ਵਿਕਾਸ ਕਰਵਾਵਾਂਗੇ ਤੇ ਉਹਨਾਂ ਨੇ ਭਾਜਪਾ ਸਰਕਾਰ ਨੂੰ ਵੋਟ ਪਾਉਣ ਦੀ ਵੀ ਅਪੀਲ ਕੀਤੀ। ਇੱਥੇ ਵੀ ਦੱਸ ਦਈਏ ਕਿ ਇਸ ਹਲਕੇ ਤੋਂ ਆਮ ਆਦਮੀ ਪਾਰਟੀ ਨੇ ਗੁਰਪ੍ਰੀਤ ਸਿੰਘ ਜੀਪੀ, ਕਾਂਗਰਸ ਨੇ ਮੌਜੂਦਾ ਸੰਸਦ ਮੈਂਬਰ ਅਮਰ ਸਿੰਘ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਿਕਰਮਜੀਤ ਸਿੰਘ ਖਾਲਸਾ ਨੂੰ ਇਸ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਕੀ ਕੁਝ ਕਿਹਾ ਗੇਜਾ ਰਾਮ ਵਾਲਮੀਕੀ ਨੇ, ਆਓ ਸੁਣਦੇ ਹਾਂ।
ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅੱਜ ਤੱਕ ਕੌਂਕੇ ਕਲੇ 'ਚ ਕਿਸਾਨ ਭਜਾਏ ਹੈ। ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਘਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਉਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਲਈ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ, ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ। ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅੱਜ ਤੱਕ ਕੌਂਕੇ ਕਲੇ 'ਚ ਕਿਸਾਨ ਭਜਾਏ ਹੈ। ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਘਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਉਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਲਈ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ, ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ।
Subscribe to One India channel and never miss an update.